ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ ਗੁਰੂ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਅੱਜ ਸਤਿਗੁਰੂ ਨੇ ਮਿਹਰ ਕੀਤੀ, ਤਰਸ ਕੀਤਾ। ਸੱਚਖੰਡ ਨਾਂਦੇੜ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਉਹਨਾਂ ਦੀ ਅਪਾਰ ਕਿਰਪਾ ਸਦਕਾ ਅੱਜ ਸੱਚਖੰਡ ਦੇ ਅਸਥਾਨ ਤੇ ਮਹਾਰਾਜ ਲੈ ਕੇ ਆਏ ਨੇ। ਸੋ ਸੰਗਤ ਜੀ, ਆਪ ਜੀ ਦੇ ਨਾਲ ਅੱਜ ਇੱਕ ਜੋ ਘਟਨਾ ਸਾਂਝੀ ਕਰਨੀ ਆ ਕਿ ਕਿਸ ਤਰ੍ਹਾਂ ਸਤਿਗੁਰੂ ਜੀ ਨੇ ਕਿਰਪਾ ਕੀਤੀ, ਦਾਸ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਇਸ ਤਰ੍ਹਾਂ ਕਿਸ ਤਰ੍ਹਾਂ ਮੈਨੂੰ ਇਹ ਸਿੱਖੀ ਦਾ ਜਿਹੜਾ ਸਰੂਪ ਮਿਲਿਆ। ਦੋ ਹਜ਼ਾਰ ਸੱਤ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਮੈਂ ਆਪਣੇ ਸਕੂਲ ਟੀਚਰ ਮੈਨੂੰ ਲੈ ਕੇ ਆਏ ਸੀ। ਉਸ ਸਮੇਂ ਮੈਂ ਰੇਹੜੀ ਚਲਾਉਂਦਾ ਸੀਗਾ, ਰਿਕਸ਼ਾ ਰੇਹੜੀ। ਤੇ ਮੈਨੂੰ ਕਹਿੰਦੇ ਵੀ ਪਰਮਿੰਦਰ, ਫੋਨ ਕਰਕੇ ਕਹਿੰਦੇ ਆ ਜਾ ਜੇ ਜਾਣਾ ਤੇ ਤੇਰੇ ਕੋਲ ਸਮਾਂ, ਹੁਣ ਅਸੀਂ ਹਜ਼ੂਰ ਸਾਹਿਬ ਜਾ ਰਹੇ ਹਾਂ। ਉਦੋਂ ਮੈਂ ਰੁਮਾਲ ਬੰਨ੍ਹਦਾ ਸੀ ਸਿਰ ਤੇ, ਮੋਨਾ ਸੀਗਾ ਸਿਰ ਤੋਂ, ਕੋਈ ਸਿੱਖੀ ਬਾਰੇ ਪਤਾ ਨਹੀਂ ਸੀਗਾ ਕੀ ਆ, ਕੁਛ ਵੀ ਨਹੀਂ ਪਤਾ ਸੀਗਾ। ਤੇ ਚਲੋ ਮੈਡਮ ਕਹਿੰਦੀ ਵੀ ਜੇ ਤੂੰ ਆਉਣਾ ਆ ਜਾ। ਮੈਂ ਕਿਹਾ ਵੀ ਮੇਰੇ ਕੋਲ ਤਾਂ ਪੈਸੇ ਨਹੀਂ ਹੈਗੇ। ਕਹਿੰਦੀ ਪੈਸੇ ਪੂਸੇ ਬਾਰੇ ਨਾ ਤੂੰ ਸੋਚ, ਤੂੰ ਚੁੱਪ ਕਰਕੇ ਬਸ ਆਉਣ ਦੀ ਕਰ। ਮੈਂ ਰੇਹੜੀ ਦਾ ਗੇੜਾ ਲਾਉਣ ਜਾ ਰਿਹਾ ਸੀਗਾ, ਰੇਤਾ ਸਿੱਟਣਾ, ਕਿਸੇ ਦੇ ਬਜਰੀ ਸਿੱਟਣੀ, ਕਿਸੇ ਦੀਆਂ ਗਰਿੱਲਾਂ ਢੋਣੀਆਂ। ਰੇਹੜੀ ਦਾ ਕੰਮ ਕੀ ਹੁੰਦਾ ਤੁਹਾਨੂੰ ਪਤਾ ਹੀ, ਰੇਹੜੀ ਜਿਹੜੇ ਬੰਦੇ ਚਲਾਉਂਦੇ ਨੇ। ਚਲੋ ਸਤਿਗੁਰੂ ਨੇ ਬਖਸ਼ਿਸ਼ ਕੀਤੀ ਤਾਂ ਮੈਂ ਘਰਦਿਆਂ ਨੂੰ ਕਿਹਾ ਵੀ ਮੈਡਮ, ਮੇਰੀ ਮੈਡਮ ਦਾ ਫੋਨ ਆਇਆ ਸਕੂਲ ਚੋਂ, ਉਹ ਕਹਿੰਦੇ ਵੀ ਪੁੱਤਰ ਜੇ ਤੂੰ ਜਾਣਾ ਤਾਂ ਕੱਲ੍ਹ ਆ ਜਾ। ਸਭਾ ਦੀ ਛੁੱਟੀਆਂ ਸੀ, ਸ਼ਹੀਦੀ ਦਿਨ ਚੱਲ ਰਹੇ ਸੀ, ਦੋ ਹਜ਼ਾਰ ਸੱਤ ਅੱਠ ਦੀ ਗੱਲ ਹੈ। ਤਾਂ ਮੈਨੂੰ ਮੇਰੇ ਘਰ ਦੇ ਕਹਿੰਦੇ ਭਾਈ ਤੂੰ ਚਲਾ ਜਾ, ਸਾਡੇ ਕੋਲ ਤਾਂ ਕਿਰਾਏ ਨੂੰ ਪੈਸੇ ਨਹੀਂ ਹੈਗੇ। ਚਲੋ ਉੱਕਾ ਬੁੱਕਾ ਕਰਿਆ, ਮੇਰੇ ਕੋਲ ਚਾਰ ਪੰਜ ਸੌ ਰੁਪਈਆ ਇਕੱਠਾ ਹੋ ਗਿਆ। ਤੇ ਮੇਰੀ ਮੈਡਮ ਨੇ ਕਿਹਾ ਸੀ ਵੀ ਤੂੰ ਆ ਜਾ, ਬਸ ਮੇਰੇ ਘਰੇ ਆ ਜਾ ਸ਼ਾਮ ਨੂੰ, ਸਵੇਰੇ ਬੱਸਾਂ ਜਾਣਗੀਆਂ, ਆਪਾਂ ਸਵੇਰੇ ਚੱਲਾਂਗੇ। ਚਲੋ ਸਮਾਂ ਆਇਆ, ਮੈਂ ਮੇਰੀ ਮੈਡਮ ਕੋਲ ਚਲਾ ਗਿਆ। ਉਹਨੇ ਮੈਨੂੰ ਬਾਜ਼ਾਰ ਚੋਂ ਪਟਿਆਲੇ ਨਾ ਤ੍ਰਿਪੜੀ ਦੇ ਵਿੱਚੋਂ ਮੈਨੂੰ ਕੱਪੜੇ ਦਵਾਤੇ ਪਾਉਣ ਨੂੰ, ਮਾੜੇ ਮੋਟੇ ਨਵੇਂ ਵੀ ਪੁਰਾਣੇ ਕੱਪੜੇ ਸੀਗੇ। ਬੈਗ ਮੇਰਾ ਭਰ ਕੇ ਮੈਂ ਬੱਸ 'ਚ ਆ ਗਿਆ। ਦਸ ਬੱਸਾਂ ਆਈਆਂ ਸੀਗੀਆਂ ਦੋ ਹਜ਼ਾਰ ਸੱਤ ਅੱਠ 'ਚ ਨਿਊ ਮੇਹਰ ਸਿੰਘ ਕਲੋਨੀ, ਬਾਬਾ ਜੈਮਲ ਸਿੰਘ ਭਿੰਡਰ, ਉਹਨਾਂ ਦੀ ਅਪਾਰ ਕਿਰਪਾ ਸਦਕਾ ਹਜ਼ੂਰ ਸਾਹਿਬ। ਮੈਂ ਮੋਨਾ ਸੀਗਾ, ਰੁਮਾਲ ਬੰਨ੍ਹਤਾ ਸੀ ਸਿਰ ਤੇ, ਰੁਮਾਲ ਬੰਨ੍ਹ ਕੇ ਸੱਚ ਜਾਣਿਓ ਸੰਗਤ ਦੇ ਵਿੱਚ ਜਦੋਂ ਬੱਸ 'ਚ ਸੀਗੇ, ਕਿਸੇ ਨੇ ਕਹਿਣਾ ਭਾਈ ਸਾਹਿਬ ਪਾਣੀ ਦਾ ਗਲਾਸ ਫੜਾ ਦੋਗੇ, ਪਾਣੀ ਲਿਆ ਦੋਗੇ, ਕੋਈ ਕਿਹਾ ਕਰੇ ਚਾਹ ਲਿਆ ਦੇਗਾ। ਭੱਜ ਭੱਜ ਕੇ ਮਹਾਰਾਜ ਨੇ ਸੇਵਾ ਕਰਾਈ ਸੰਗਤ ਦੀ। ਸ਼ਾਮ ਨੂੰ ਕੀ ਕਰਨਾ, ਜੇ ਕਿਸੇ ਦਾ ਮੋਢਾ ਦੁਖਣਾ, ਗੋਡਾ ਦੁਖਣਾ, ਮੈਂ ਕੀ ਕਰਨਾ, ਲੈ ਕੇ ਤੇਲ ਕਿਸੇ ਦੀ ਮਾਲਿਸ਼ ਕਰਨ ਲੱਗ ਜਾਣਾ, ਕਿਸੇ ਦੇ ਸਿਰ ਦੀ ਮਾਲਿਸ਼ ਕਰ ਦੇਣੀ, ਕਿਸੇ ਦੇ ਗੋਡੇ ਘੁੱਟ ਦੇਣੇ, ਕਿਸੇ ਦੇ ਮੋਢੇ ਘੁੱਟ ਦੇਣੇ ਹੈ। ਤੇ ਮਹਾਰਾਜ ਨੇ ਕਿਰਪਾ ਕੀਤੀ। ਚਲੋ ਸੱਚੇ ਪਾਤਸ਼ਾਹ ਨੇ ਇੰਨੀ ਅਪਾਰ ਕਿਰਪਾ ਕੀਤੀ। ਉਹ ਸੇਵਾ ਮੈਂ ਸੱਤ ਕੁ ਦਿਨ ਕੀਤੀ ਆ ਤੇ ਸੱਤ ਦਿਨ ਸੇਵਾ ਤੋਂ ਬਾਅਦ ਉਰੇ ਜਦੋਂ ਅਸੀਂ ਸੱਤ ਦਿਨ ਇੱਥੇ ਲਾਏ, ਮੈਂ ਕੁਛ ਨਹੀਂ, ਮੈਨੂੰ ਪਤਾ ਸੀ ਮੈਂ ਮੰਗਣਾ ਕੀ ਆ, ਖਾਣਾ ਕੀ ਆ, ਪੀਣਾ ਕੀ ਆ। ਮਹਾਰਾਜ ਨੇ ਤਰਸੇ ਹੈ ਜਾਂ ਕਰਤਾ ਵੀ ਇੱਥੇ ਆ ਸੱਤ ਦਿਨਾਂ ਤੋਂ ਬਾਅਦ ਇੱਕ ਮਾਤਾ ਜੀ ਮਿਲੇ ਮੈਨੂੰ। ਉਹ ਮੈਨੂੰ ਮਾਤਾ ਜੀ ਕਹਿੰਦੇ ਵੀ ਬੱਸ ਦੇ ਵਿੱਚ, ਕਹਿੰਦੇ ਬਾਬਾ ਜੈਮਲ ਸਿੰਘ ਭਿੰਡਰ ਕੋਲ ਆਇਆ ਕਰ, ਉੱਥੇ ਐਤਵਾਰ ਨੂੰ ਲੰਗਰ ਹੁੰਦਾ ਬ੍ਰੈਡ ਪਕੌੜਿਆਂ ਦਾ। ਮੈਂ ਕਿਹਾ ਠੀਕ ਆ ਜੀ, ਤੇ ਨਾਲੇ ਨਾ ਉੱਥੇ ਤੂੰ ਸੇਵਾ ਕਰ ਲਿਆ ਕਰ। ਉੱਥੇ ਮੈਨੂੰ ਮਿਲੀ ਸੇਵਾ ਜੋੜਿਆਂ ਦੀ, ਜੋੜੇ ਪਾਲਿਸ਼ ਕਰਨ ਦੀ। ਹਰ ਐਤਵਾਰ ਹਰ ਐਤਵਾਰ ਸਤਿਗੁਰੂ ਨੇ ਜੋੜਿਆਂ ਦੀ ਸੇਵਾ ਕਰਾਈ ਤੇ ਕੀਤੀ। ਕਿਸੇ ਸਮੇਂ ਮੈਂ ਉਰੇ ਪੰਜ ਸੌ ਰੁਪਏ ਘਰਦਿਆਂ ਨੇ ਕਿਸੇ ਤੋਂ ਪੰਜਾਹ ਮੰਗੇ, ਕਿਸੇ ਤੋਂ ਸੌ ਮੰਗੇ, ਮੇਰੀ ਜੇਬ 'ਚ ਪਾਤਾ, ਕਹਿੰਦੇ ਜਾ ਕੇ ਦੇਗ ਕਰਾ ਦੇ। ਇੱਥੇ ਆ ਕੇ ਲੰਗਰ 'ਚ ਸੇਵਾ ਦਿੱਤੀ ਮਹਾਰਾਜ ਨੇ। ਉਹ ਸੇਵਾ ਨੇ ਇੰਨਾ ਤਾਰਿਆ, ਇੰਨਾ ਤਾਰਿਆ, ਦੇਖੋ ਅੱਜ ਸਿੱਖੀ ਸਰੂਪ 'ਚ ਤੁਹਾਡੇ ਸਾਹਮਣੇ ਖੜੇ ਹਾਂ। ਮਹਾਰਾਜ ਨੇ ਕੇਸਾਂ ਦੀ ਹੌਲੀ ਹੌਲੀ ਬਖਸ਼ਿਸ਼ ਕਰ ਦਿੱਤੀ। ਅੱਜ ਬਾਣੀ ਦਾ ਮਹਾਰਾਜ ਨੇ ਪੱਲਾ ਫੜਾਤਾ। ਸੰਗਤਾਂ ਦੇ ਨਾਲ ਹੁਣ ਆਪ ਜੀ ਦੇ ਨਾਲ ਇੰਨਾ ਪਿਆਰ ਮਿਲਦਾ, ਜੋ ਮਹਾਰਾਜ ਨੇ ਦਿੱਤਾ ਉਹ ਆਪ ਜੀ ਦੇ ਨਾਲ ਸਾਂਝਾ ਕਰਦੇ ਰਹਿੰਦੇ ਆ ਤਾਂ ਕਿ ਸੰਗਤ ਦਾ ਭਲਾ ਹੋ ਸਕੇ। ਇਸ ਸਥਾਨ ਤੇ ਜੇ ਤੁਸੀਂ ਆਉਂਦੇ ਹੋ ਤਾਂ ਮੈਂ ਇੱਕੋ ਹੀ ਬੇਨਤੀ ਕਰਨੀ ਆ ਸੰਗਤ ਜੀ, ਜੇ ਆਪ ਜੀ ਆਉਂਦੇ ਹੋ ਨਾ, ਇੱਥੇ ਆ ਕੇ ਸਤਿਗੁਰੂ ਦਾ ਪਿਆਰ ਮੰਗ ਲਓ, ਬਸ ਤੁਹਾਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਰਹਿਣੀ। ਕਿਉਂਕਿ ਸਾਨੂੰ ਸਮਝ ਬੜੀ ਲੇਟ ਆਈ, ਤੁਹਾਨੂੰ ਅੱਜ ਦੱਸ ਰਿਹਾ, ਹੁਣ ਸਮਝ ਲਿਓ ਵੀ ਮੰਗਣਾ ਕੀ ਆ, ਕਿਵੇਂ ਮੰਗਣਾ ਆ। ਝੋਲੀ ਅੱਡ ਲਿਆ ਕਰੋ ਮਹਾਰਾਜ ਅੱਗੇ, ਝੋਲੀ ਅੱਡ ਕੇ ਨਾ ਸਤਿਗੁਰੂ ਅੱਗੇ ਕਿਹਾ ਕਰੋ, ਸਤਿਗੁਰੂ ਕਿਰਪਾ ਕਰ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣਾ ਪਿਆਰ ਦੇ ਦੇ, ਆਪਣਾ ਰੂਪ ਦੇ ਦੇ, ਆਪਣੇ ਬਣਾ ਲਾ। ਜਦੋਂ ਮਹਾਰਾਜ ਨੇ ਆਪਣੇ ਬਣਾ ਲਿਆ, ਫਿਰ ਆਪਣਿਆਂ ਨੂੰ ਕਮੀ ਥੋੜਾ ਛੱਡੂਗਾ ਕੋਈ। ਸਤਿਗੁਰੂ ਨੇ ਅੱਜ ਇੰਨਾ ਦਿੱਤਾ, ਇੰਨਾ ਦਿੱਤਾ ਵੀ ਸੋਚ ਤੋਂ ਵੀ ਪਰੇ ਆ। ਨਾ ਖਾਣ ਦੀ ਕਮੀ, ਨਾ ਪਾਣ ਦੀ ਕਮੀ, ਨਾ ਹੰਢਾਣ ਦੀ ਕਮੀ, ਬਸ ਇੱਕੋ ਭੁੱਖ ਆ ਹੁਣ ਮਹਾਰਾਜ ਦੇ ਨਾਮ ਸੰਤੋਖੇ ਅੱਜ ਉਤਰੈ ਮਨ ਕੀ ਭੁੱਖ। ਵੀ ਸਤਿਗੁਰੂ ਮਿਹਰ ਕਰੋ, ਮਿਹਰਮਤ ਕਰੋ, ਤਰਸ ਕਰੋ, ਬਾਣੀ ਦੀ ਦਾਤ, ਸਿਮਰਨ ਦੀ ਦਾਤ, ਬੰਦਗੀ ਦੀ ਦਾਤ ਸਾਡੀ ਝੋਲੀ 'ਚ ਪਾ ਦਿਓ, ਸਾਡੇ ਹਿਰਦੇ 'ਚ ਪਾ ਦਿਓ। ਸੰਗਤ ਜੀ, ਆਪ ਜੀ ਨਾ ਜ਼ਿੰਦਗੀ ਦੇ ਵਿੱਚ ਸਮਾਂ ਕੱਢ ਲਓ, ਇੱਥੇ ਹਫਤਾ ਇੱਕ ਲਾ ਕੇ ਜਾਓ ਬਸ, ਚਾਹੇ ਦੋ ਦਿਨ ਲਾਓ। ਮੇਰਾ ਆਪਣਾ ਯਕੀਨ ਵਿਸ਼ਵਾਸ ਆ, ਜੇ ਤੁਹਾਨੂੰ ਇੱਥੇ ਆ ਕੇ ਨਾ ਉਸ ਤੋਂ ਬਾਅਦ ਜ਼ਿੰਦਗੀ 'ਚ ਕੋਈ ਕਮੀ ਆ ਗਈ, ਤੁਹਾਡੇ ਕੋਈ ਕੰਮ ਨਾ ਹੋਇਆ, ਤਾਂ ਫਿਰ ਮੈਨੂੰ ਦੱਸਿਓ ਵੀ ਹਾਂ ਵੀ ਭਾਈ ਸਾਹਿਬ ਅਸੀਂ ਗਏ ਸੀ ਪਰ ਸਾਨੂੰ ਆਹ ਦਾਤ ਨਹੀਂ ਮਿਲੀ। ਉਹ ਦਾਤਾਂ ਤਾਂ ਮਹਾਰਾਜ ਤੁਹਾਨੂੰ ਐਂ ਦੇਣਗੇ ਭਰ ਭਰ, ਕਿਉਂਕਿ ਮਹਾਰਾਜ ਤਾਂ ਬੈਠੇ ਨੇ, ਕਹਿੰਦੇ ਭਾਈ ਆਹ ਲੈ ਫੜ। ਅਸੀਂ ਫੜਨ ਲੱਗਿਆ ਹੀ ਬਸ ਕਦੇ ਇੱਧਰ ਨੂੰ ਹੱਥ ਕਰ ਲੈਂਦੇ ਹਾਂ, ਕਦੇ ਇੱਧਰ ਨੂੰ ਹੱਥ ਕਰ ਲੈਂਦੇ ਹਾਂ, ਕਦੇ ਇੱਧਰ ਨੂੰ। ਜੇ ਮਹਾਰਾਜ ਐਂ ਦੇ ਰਹੇ ਨੇ, ਜੇ ਅਸੀਂ ਐਂ ਹੱਥ ਕਰ ਲਾਂਗੇ ਨਾ, ਤੇ ਮਹਾਰਾਜ ਨੇ ਇੰਨਾ ਦੇ ਦੇਣਾ ਤਾਂ ਤੁਸੀਂ ਤਾਂ ਸੋਚ ਵੀ ਨਹੀਂ ਸਕਦੇ। ਇਹ ਸਤਿਗੁਰੂ ਨੇ ਕਿੰਨੀ ਕਿਰਪਾ ਕਰ ਦੇਣੀ। ਇੱਥੇ ਥੋੜੀ ਗਰਮੀ ਆ, ਅਸੀਂ ਠੰਡ ਸੋਚ ਕੇ ਆਏ ਸੀਗੇ ਤੇ ਮਹਾਂਪੁਰਸ਼ਾਂ ਦੀਆਂ ਕਿਰਪਾ ਨਾਲ ਕੱਲ ਨੂੰ ਇੱਥੇ ਪੂਰੇ ਪੰਜਾਬ ਦੇ ਵਿੱਚੋਂ, ਪੂਰੇ ਵਰਲਡ ਚੋਂ ਕਹਿ ਲਓ ਵੀ ਇੰਨੇ ਮਹਾਂਪੁਰਸ਼ ਆ ਰਹੇ ਨੇ, ਜਿੱਥੇ ਜਿੱਥੇ ਜਗ੍ਹਾ ਤੇ ਮਹਾਂਪੁਰਸ਼ਾਂ ਨੇ ਆਪਣੇ ਸਥਾਨ ਬਣਾਏ ਨੇ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਵਾਂਗੇ, ਮਹਾਨ ਸ਼ਖਸੀਅਤ ਆਪਣੇ ਕੌਮ ਦੀਆਂ, ਆਪਣੇ ਵਰਲਡ ਦੀਆਂ। ਇੰਨੇ ਮਹਾਂਪੁਰਸ਼ਾਂ ਦੇ ਦਰਸ਼ਨ ਤੁਹਾਨੂੰ ਇੱਕ ਵੀਡੀਓ ਦੇ ਵਿੱਚ, ਲੋਕ ਭਾਲਦੇ ਨੇ ਵੀ ਕਿਤੇ ਇੱਕ ਮਿਲ ਜੇ, ਤੇ ਇੰਨੇ ਤੁਹਾਨੂੰ ਮਹਾਂਪੁਰਸ਼ ਮਿਲਣੇ ਨੇ। ਕੱਲ੍ਹ ਨੂੰ ਵੀਡੀਓ ਪਾਵਾਂਗੇ, ਦਰਸ਼ਨ ਕਰਨੇ ਹੋਏ ਕਰ ਲਿਓ, ਕਿਉਂਕਿ ਸਾਧ ਕਾ ਦਰਸ਼ ਵੀ ਵੱਡੇ ਭਾਗਾਂ ਨਾਲ ਮਿਲਦਾ। ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਆ ਕੋਈ ਚੰਗਾ ਮਹਾਂਪੁਰਸ਼ ਮਿਲੇ, ਕੋਈ ਚੰਗਾ ਰਾਹ ਮਿਲੇ, ਚੰਗੀ ਗੱਲ ਮਿਲੇ। ਨਹੀਂ ਤਾਂ ਮੋਬਾਈਲ ਆਪਣੇ ਕੋਲੇ, ਆਪਾਂ ਨੂੰ ਪਤਾ ਆਪਾਂ ਇਹ ਤੋਂ ਚੰਗਾ ਕਿੰਨਾ ਕੁ ਸਿੱਖ ਰਹੇ ਹਾਂ ਤੇ ਮਾੜਾ ਕਿੰਨਾ ਕੁ ਸਿੱਖ ਰਹੇ ਹਾਂ, ਹਨਾ। ਸੋ ਇਹੀ ਬਸ ਬੇਨਤੀ ਉਹ ਕਰਨੀ ਸੀ ਸੰਗਤ ਨੂੰ ਵੀ ਸੰਗਤ ਜੀ ਬਾਣੀ ਨਾਲ ਜੁੜ ਜਾਓ, ਇੱਕ ਵਾਰੀ ਜ਼ਿੰਦਗੀ ਦੇ ਵਿੱਚ ਸਮਾਂ ਕੱਢ ਕੇ ਨਾ ਇੱਥੇ ਹਜ਼ੂਰ ਸਾਹਿਬ ਆਓ। ਇੰਨੇ ਸ਼ਹੀਦ ਸਿੰਘਾਂ ਦਾ ਪਹਿਰਾ ਇੱਥੇ, ਕਿਸੇ ਦੀ ਵੀ ਨਜ਼ਰ ਤੁਹਾਡੇ ਤੇ ਹੋਊਗੀ, ਨਜ਼ਰ ਪੈ ਗਈ ਜੀਵਨ ਬਣ ਜਾਣਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਮਹਾਰਾਜ ਨੇ ਕੀ ਕੀ ਬਖਸ਼ਿਸ਼ਾਂ ਕਰਨੀਆਂ ਨੇ। ਆ ਦਰਸ਼ਨ ਕਰ ਲਓ ਸੱਚਖੰਡ ਦੇ। ਵੀਰ ਜੀ ਤੁਸੀਂ ਨਾ ਇੱਥੇ ਆ ਕੇ ਵੀਡੀਓ ਬਣਾ ਕੇ ਸੰਗਤ ਨੂੰ ਦਰਸ਼ਨ ਕਰਾਓ, ਅੱਗੇ ਆ ਜਾਓ ਮਾੜਾ ਜਿਹਾ, ਸੱਚਖੰਡ ਦੇ ਦਰਸ਼ਨ ਕਰ ਲਓ। ਥੋੜੇ ਜਿਹਾ ਅੱਗੇ ਹੋ ਕੇ ਸੰਗਤ ਨੂੰ ਦਰਸ਼ਨ ਕਰਾ ਦਿਓ। ਸੰਗਤਾਂ ਦੇਸ਼ ਵਿਦੇਸ਼ 'ਚ ਬੈਠੀਆਂ ਲਾਹਾ ਲੈਣ। ਵਾਹਿਗੁਰੂ ਮਿਹਰ ਕਰੇ, ਸਭ ਤੇ ਤਰਸ ਕਰੇ। ਬਸ ਇੱਥੇ ਹੀ ਕਰਕੇ ਅੰਦਰ ਆਪਾਂ ਨੂੰ ਅਲਾਊਡ ਨਹੀਂ ਹੈਗੀ ਵੀਡੀਓ, ਸੋ ਇੱਥੇ ਹੀ ਆਪਾਂ ਵਾਹਿਗੁਰੂ ਵਾਹਿਗੁਰੂ। ਇਹ ਸੱਚਖੰਡ ਆ ਸੰਗਤ ਜੀ, ਇਹ ਦਰਸ਼ਨ ਉਰੇ ਭਾਗਾਂ ਵਾਲਿਆਂ ਨੂੰ ਹੁੰਦੇ ਨੇ। ਭਾਗ ਜਗਾ ਲਓ, ਲਾਹਾ ਲੈ ਲਓ, ਇਹੀ ਸਮਾਂ। ਮਹਾਰਾਜ ਕਹਿੰਦੇ ਬਾਣੀ ਵਿੱਚ, ਹੁਣ ਬੱਤੈ ਖਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਪਹਿਲਾਂ ਬੀਜਿਆ ਨਹੀਂ, ਵੱਢਣ ਨੂੰ ਕੀ ਰਹਿਣਾ, ਬੀਜ ਲਓ। ਨਾਮ ਬੀਜ ਸੰਤੋਖ ਸੁਹਾਖਾ ਸੁਹਾਗਾ ਰੱਖ ਗਰੀਬੀ ਵੇਸ। ਮਹਾਰਾਜ ਕਹਿੰਦੇ ਗਰੀਬ ਬਣ ਕੇ ਨਾਮ ਦਾ, ਮਹਾਰਾਜ ਤੋਂ ਨਾਮ ਲਵੋ, ਦਾਤ ਲਓ, ਪਿਆਰ ਲਓ। ਸੰਗਤ ਜੀ ਵੀਡੀਓ ਵਧੀਆ ਲੱਗੇ ਨੂੰ ਸ਼ੇਅਰ ਕਰ ਦਿਓ, ਕਿਉਂਕਿ ਇੱਥੇ ਆਇਆ ਤੇ ਆਪ ਜੀ ਨੂੰ ਬੜੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਉਣੇ ਨੇ ਜੇ। ਤੇ ਹਜ਼ੂਰ ਸਾਹਿਬ ਦੇ ਜੋ ਵੀ ਇਤਿਹਾਸਕ ਗੁਰਦੁਆਰੇ ਇੱਕ ਦੋ ਜਿੱਥੇ ਦਰਸ਼ਨ ਮਹਾਰਾਜ ਨੇ ਬਖਸ਼ੇ ਨਾ, ਉਹ ਵੀਡੀਓ ਪਾਵਾਂਗੇ। ਜੁੜੇ ਰਹਿਣਾ। ਮਹਾਰਾਜ ਅੱਗੇ ਅਰਦਾਸ ਕਰੀਏ ਆਪਾਂ ਜੁੜੀਏ ਤੇ ਜੋੜੀਏ। ਭੁੱਲਾਂ ਦੀ ਮਾਫੀ, ਅਸੀਸਾਂ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।